ਕਿਸੇ ਤੇ ਵੀ ਯਕੀਨ ਨਹੀਂ ਹੈਗਾ, ਤਾਂ ਕਰਕੇ ਆਪਾਂ ਕਿਸੇ ਤੇ ਬਲੀਵ ਨਹੀਂ ਕਰਦੇ। ਓਨਲੀ ਵਾਹਿਗੁਰੂ ਤੇ ਬਲੀਵ ਕਰਦੀ ਆ ਮੈਂ, ਕਿਸੇ ਤੇ ਨਹੀਂ ਬਲੀਵ ਕਰਦੀ ਹੈਗੀ, ਕਿਉਂਕਿ ਮੈਂ ਆਪਣੇ ਦਿਲ ਦੀ ਗੱਲ ਕਿਸੇ ਨੂੰ ਦੱਸ ਨਹੀਂ ਸਕਦੀ। ਆਪਾਂ ਨਾ ਵੀਡੀਓ ਮਗਰੋਂ ਬਣਾਉਣ ਲੱਗ ਜਾਂਦੇ ਆ ਤੇ ਸਾਡੀ ਅਜੂਨੀ ਪਹਿਲਾਂ ਆ ਜਾਂਦੀ। ਪਤਾ ਹੀ ਹੈ ਕਿ ਲੜਾਈ ਝਗੜੇ ਜਿਹੜੇ ਆ ਨਾ, ਉਹ ਹਰ ਇੱਕ ਘਰ ਦੇ ਵਿੱਚ ਹੁੰਦੇ ਹੁੰਦੇ, ਕਿਸੇ ਦੇ ਕਾਰਨ ਆ, ਬਟ ਪੈ ਆਪਣੀ ਫੈਮਿਲੀ ਤੇ ਜਾਂਦੇ ਨੇ। ਆਪਾਂ ਨਾ ਵੀਡੀਓ ਮਗਰੋਂ ਬਣਾਉਣ ਲੱਗ ਜਾਂਦੇ ਆ ਤੇ ਸਾਡੀ ਅਜੂਨੀ ਪਹਿਲਾਂ ਆ ਜਾਂਦੀ ਵੀ ਮੈਨੂੰ ਕੈਮਰੇ ਵਿੱਚ ਜ਼ਰੂਰ ਲੈਣਾ ਪਈ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਤੇ ਲਓ ਜੀ, ਹੋ ਗਿਆ ਸੰਡੇ ਦਾ ਦਿਨ, 2 ਦਿਨ ਹੋ ਗਏ ਆਪਾਂ ਵੀਡੀਓ ਨਹੀਂ ਪਾਈ ਹੈਗੀ, ਤੇ ਕਿਉਂਕਿ ਕੋਈ ਰੀਜ਼ਨ ਸੀਗਾ ਤਾਂ ਕਰਕੇ। ਤੇ ਆਪਾਂ ਤੁਹਾਨੂੰ ਦੱਸਿਆ ਸੀਗਾ ਪਿਛਲੀ ਵੀਡੀਓ ਦੇ ਵਿੱਚ ਕਿ ਆਪਾਂ ਸੈਕਿੰਡ ਪਾਰਟ ਵੀ ਇਸ ਦਾ ਲੈ ਕੇ ਆਵਾਂਗੇ। ਤੇ ਦੇਖ ਲਓ ਜੀ, ਆਂਢੀ ਗੁਆਂਢੀ ਜਿਹੜੇ ਹੁੰਦੇ ਆ ਨਾ, ਵਾਕਿਆ ਕਿ ਵੈਰ ਜਿਹੜਾ ਹੁੰਦਾ, ਕਹਿੰਦੇ ਸ਼ਰੀਕ ਜਿਹੜਾ ਹੁੰਦਾ, ਸ਼ਰੀਕ ਵੈਰ ਕੱਢ ਹੀ ਲੈਂਦਾ। ਤੇ ਸਾਡੇ ਜੀ ਇਸ ਘਰ ਤੇ ਕਿਸੇ ਨੇ ਕਰਤਾ ਟੂਣਾ, ਟੂਣਾ ਕਰ ਦਿੱਤਾ ਇਹਨਾਂ ਦੇ ਕਿਸੇ ਨੇ, ਤੇ ਜੀ ਕਰ ਦਿੱਤਾ ਕਿਸੇ ਨੇ ਟੂਣਾ। ਸਾਉਣ ਦੇ ਮਹੀਨੇ ਸ਼ਾਇਦ ਕਹਿੰਦੇ ਸਾਉਣ ਦੇ ਮਹੀਨੇ ਹੀ ਵਰਤ ਚੱਲਦੇ ਆ, ਸਾਉਣ ਦੇ ਮਹੀਨੇ ਟੂਣੇ ਟੱਪੇ ਜਿਹੜੇ ਹੁੰਦੇ ਆ, ਉਹ ਜ਼ਿਆਦਾ ਚੱਲਦੇ ਆ। ਆਪਾਂ ਲਾਇਆ ਜੀ ਸਿਰ ਨੂੰ ਤੇਲ, ਬਹੁਤ ਹੀ ਜ਼ਿਆਦਾ ਚੁੱਪੜਿਆ ਹੋਇਆ ਵਾ, ਬਹੁਤ ਹੀ ਜ਼ਿਆਦਾ, ਕਿ ਰਾਤੀ ਮੈਂ ਨਾ ਕਾਫੀ ਜ਼ਿਆਦਾ ਤੇਲ ਲਾਇਆ ਕਿ ਮੈਂ ਕਿਹਾ ਕਿ ਕਿਉਂ ਨਾ, ਹੈ ਨਾ, ਮੈਂ ਹਫ਼ਤੇ ਦੇ ਵਿੱਚ ਇੱਕ ਵਾਰ ਜ਼ਰੂਰ ਜਿਹੜਾ ਤੇਲ ਆ, 2 ਦਿਨ ਆਪਣੇ ਪੂਰਾ ਤੇਲ ਲਾ ਕੇ ਰੱਖਦੀ ਹੁੰਦੀ ਹਾਂ। ਦੇਖੋ ਮੇਰੇ ਕਿੰਨਾ ਜ਼ਿਆਦਾ ਆਇਲ ਆ ਵਾਲਾਂ ਦੇ ਵਿੱਚ। ਤੇ ਲਓ ਜੀ, ਇਸ ਘਰ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀਆਂ ਨੇ। ਤੇ ਇੱਕ ਜੀ ਸਾਡੇ 12 ਦੇ ਮੂਹਰੇ ਕੀ ਹੈਗੇ ਨੇ, ਜਿਸ ਤਰ੍ਹਾਂ ਲਾ ਲਓ ਵੀ ਸ਼ੋਪ ਆ, ਤੇ ਇੱਕ ਨੀਅਰ ਹੀ ਆਪਣੇ ਕਟਿੰਗ ਵਾਲੀ ਸ਼ੋਪ ਆ, ਤੇ ਨਾਲ ਹੀ ਆਪਣੇ ਹੈਗੇ ਇੱਕ ਕਰਿਆਨੇ ਦੀ ਸ਼ੋਪ ਆ। ਤੇ ਉੱਥੇ ਨਾ ਲੋਕ ਸਿਗਰਟਾਂ ਵਗੈਰਾ, ਸ਼ਰਾਬ ਵਗੈਰਾ, ਆਂਡੇ ਵਗੈਰਾ ਬਹੁਤ ਜ਼ਿਆਦਾ ਖਾਂਦੇ ਨੇ। ਤੇ ਤਾਂ ਕਰਕੇ ਕਿ ਆਪਾਂ ਨੂੰ ਰੀਜ਼ਨ ਆ ਕਿ ਆਪਾਂ ਇਹ ਜਿਹੜਾ ਘਰ ਆ, ਇਹ ਛੱਡ ਰਹੇ ਹਾਂ, ਕਿਉਂਕਿ ਆਪਾਂ ਨੂੰ ਵਧੀਆ ਨਹੀਂ ਲੱਗਦਾ ਹੈਗਾ। ਤਾਂ ਕਰਕੇ ਸ਼ਾਇਦ ਆਪਾਂ ਹੋ ਸਕਦਾ ਆ ਕੱਲ੍ਹ ਪਰਸੋਂ ਤਾਈਂ ਸ਼ਾਇਦ, ਪੱਕਾ ਨਹੀਂ ਕਹਿ ਸਕਦੇ, ਸ਼ਾਇਦ ਕੁਛ ਵਧੀਆ ਜਿਹਾ ਨਹੀਂ ਲੱਗਦਾ ਪਿਆ ਹੈਗਾ। ਇੱਕ ਮੈਨੂੰ ਆਏਂ ਆ ਕਿ ਲਾ ਲਓ ਹੈ ਨਾ, ਆਪਾਂ ਆਪਣਾ ਕੰਮ ਕਰਦੇ ਹਾਂ, ਪਰ ਲੋਕਾਂ ਕੋਲੋਂ ਕਿੱਥੇ ਦੇਖ ਕੇ ਜਰ ਹੁੰਦਾ ਹੈ ਨਾ। ਕਿਸੇ ਕੋਲੋਂ ਕਹਿੰਦੇ ਵੈਸੇ ਤਾਂ ਆਪਣਿਆਂ ਕੋਲੋਂ ਦੇਖ ਕੇ ਨਹੀਂ ਜਰ ਹੁੰਦਾ, ਤੇ ਕੋਈ ਆਪਾਂ ਨੂੰ ਕਿੱਥੇ ਜਰ ਲੂਗਾ, ਹੈ ਨਾ। ਤੇ ਇਹੀ ਗੱਲ ਆ ਜੀ, ਪਿੰਡ ਤਾਂ ਪਿੰਡ ਹੀ ਰਹਿੰਦਾ, ਤੇ ਪਿੰਡ ਦੇ ਲੋਕ ਜਿਹੜੇ ਹੈਗੇ ਕਿਸੇ ਦੀ ਚੜ੍ਹਾਈ ਦੇਖ ਕੇ ਜਮਾਂ ਖੁਸ਼ ਨਹੀਂ ਹੁੰਦੇ ਹੈਗੇ।
ਤੇ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਸਾਲ ਬਾਅਦ ਆਪਣੇ ਪਿੰਡ ਆਏ ਹਾਂ, ਹੈ ਨਾ, ਪੂਰਾ ਸਾਲ ਹੋ ਗਿਆ। ਤੇ ਬਹੁਤ ਵਧੀਆ ਸਾਡਾ ਕੰਮਕਾਰ ਵੀ ਵਧੀਆ ਚੱਲਦਾ ਆ ਤੇ ਵਧੀਆ ਸਾਰਾ ਕੁਛ। ਕੀ ਮੀਨਿੰਗ ਕਿ ਕੰਮਕਾਰ ਤਾਂ ਚਲੋ ਆਪਾਂ ਕੋਈ ਕਰਦੇ ਨਹੀਂ ਹੈਗੇ, ਆਪਾਂ ਵਿਹਲੇ ਰਹਿੰਦੇ ਹਾਂ। ਕਾਰ ਤਾਂ ਆਪਾਂ ਕਰਦੇ ਨਹੀਂ ਕੋਈ, ਸਾਰਾ ਦਿਨ ਵਿਹਲੇ ਹੀ ਰਹਿੰਦੇ ਹਾਂ। ਸਾਰਾ ਦਿਨ ਸੌਂ ਲਿਆ, ਉੱਠ ਲਿਆ, ਖਾ ਲਿਆ, ਪੀ ਲਿਆ, ਬਸ, ਹੋਰ ਕੋਈ ਕੰਮ ਨਹੀਂ ਆਪਾਂ ਨੂੰ ਹੈਗਾ ਤੇ ਆਪਾਂ ਵਧੀਆ ਰਹਿੰਦੇ ਹਾਂ। ਤੇ ਤੁਹਾਨੂੰ ਮੇਰੀ ਸ਼ਾਇਦ ਜਿਹੜੀ ਵੀਡੀਓ ਹੈ ਚਿੱਟੀ ਚਿੱਟੀ ਜਿਹੀ ਆਊਗੀ, ਪਤਾ ਕਿਉਂ? ਕਿਉਂਕਿ ਮੈਂ ਨਾ ਅੰਦਰ ਬੈਠ ਕੇ ਵੀਡੀਓ ਬਣਾਉਂਦੀ ਪਈ ਹਾਂ, ਬਾਹਰ ਨਾ ਗਰਮੀ ਵੀ ਸੀ ਕਾਫੀ ਜ਼ਿਆਦਾ, ਘੁੱਟ ਜਿਹਾ ਲੱਗਿਆ ਹੋਇਆ ਤਾਂ ਕਰਕੇ। ਤੇ ਦੇਖ ਲਓ ਜੀ ਲੋਕ ਹੈ ਨਾ, ਕਿੱਥੇ ਕਿਸੇ ਨੂੰ ਦੇਖ ਕੇ ਕੋਈ ਜਰਦਾ ਆ। ਜਿੱਥੇ ਅਸੀਂ ਰਹਿ ਰਹੇ ਹਾਂ, ਇੱਥੇ ਕਿਸੇ ਨੇ ਟੋਣਾ ਕਰ ਦਿੱਤਾ। ਸਾਨੂੰ ਉਸ ਦਿਨ ਦਾ ਨਾ ਵਹਿਮ ਜਿਹਾ ਥੋੜ੍ਹਾ ਜਿਹਾ ਪੈ ਗਿਆ। ਕਹਿੰਦੇ ਕਿ ਵਹਿਮ ਦਾ ਇਲਾਜ ਕੋਈ ਨਹੀਂ ਹੁੰਦਾ ਹੈਗਾ। ਥੋੜ੍ਹਾ ਜਿਹਾ ਵਹਿਮ ਪੈ ਗਿਆ ਵੀ ਯਾਰ ਕੋਈ ਹੈ ਨਾ ਐਵੇਂ ਹੀ ਕਿਸੇ ਦੇ ਚੱਕਰ ਦੇ ਵਿੱਚ ਅਸੀਂ ਠੱਗੇ ਜਾਈਏ ਹੈ ਨਾ, ਸਾਨੂੰ ਕੁਛ ਮੇਰੀ ਬੇਟੀ ਹੈ ਛੋਟੀ ਜਿਹੀ ਹੈ ਨਾ, ਕੋਈ ਪ੍ਰੋਬਲਮ ਆਊਗੀ। ਤੇ ਤਾਂ ਕਰਕੇ ਜੀ ਫੇਰ ਆਪਾਂ ਕਿਹਾ ਵੀ ਆਪਾਂ ਕਿਉਂ ਨਾ ਇਹ ਘਰ ਜਿਹੜਾ ਆ ਇਸ ਨੂੰ ਲੀਵ ਕੀਤਾ ਜਾਵੇ। ਤੇ ਤਾਂ ਕਰਕੇ ਤੇ ਹੋਰ ਵੀ ਕਾਫੀ ਰੀਜ਼ਨਸ ਨੇ, ਤੇ ਇਸ ਕਰਕੇ ਆਪਾਂ ਇਹ ਜਿਹੜਾ ਘਰ ਆ ਛੱਡ ਰਹੇ ਆ, ਕਿਉਂਕਿ ਇੱਕ ਤਾਂ ਇਹ ਨਾ ਚੋਂਦਾ ਬਹੁਤ ਜ਼ਿਆਦਾ ਹੈ, ਇੰਨਾ ਜ਼ਿਆਦਾ ਚੋਂਦਾ ਨੇ, ਇਹਦੀਆਂ ਛੱਤਾਂ ਜਿਹੜੀਆਂ ਇੰਨੀਆਂ ਜ਼ਿਆਦਾ ਚੋਣ ਲੱਗ ਪਈਆਂ ਨਾ, ਬਹੁਤ ਜ਼ਿਆਦਾ ਮੀਂਹ, ਕਿਉਂਕਿ ਉੱਪਰ ਮਿੱਟੀ ਨਹੀਂ ਹੈਗੀ, ਮਿੱਟੀ ਹੁਣ ਮਿਲਦੀ ਨਹੀਂ ਕਿਤੇ ਪਈ ਹੈਗੀ, ਤਾਂ ਕਰਕੇ ਇੱਕ ਇਹ ਵੀ ਰੀਜ਼ਨ ਆ। ਤੇ ਇੱਕ ਆ ਕਿ ਜਿਹੜੀਆਂ ਇਹ ਛੱਤਾਂ ਹੈ ਨਾ, ਆਹ ਜਿਹੜਾ ਰੂਮ ਆ ਬਸ ਇਹ ਨਾ ਉਹ ਓਨਾ ਓਨਾ ਪੋਰਸ਼ਨ ਸਹੀ ਆ, ਏਸੀ ਤੋਂ ਪਰੇ ਪਰੇ ਸਹੀ ਆ। ਏਸੀ ਤੋਂ ਉਹ ਵਾਲਾ ਜਿਹੜਾ ਉਹ ਵਾਲੀ ਸਾਈਡ ਆ ਹੈ ਨਾ, ਉਹ ਵੀ ਸਾਰੀ ਹੀ ਡਿੱਪ ਕਰਦੀ ਆ, ਸਾਰੀ ਹੀ ਡਿੱਪ ਕਰਦੀ, ਬਹੁਤ ਜ਼ਿਆਦਾ ਚੋਂਦੀ ਆ। ਫਿਰ ਮੈਨੂੰ ਨਾ ਵੀ ਸਾਫ਼ ਕਰਨਾ ਪੈਂਦਾ ਆ। ਤੇ ਹੁਣ ਪਹਿਲਾਂ ਮੈਂ ਅਖਬਾਰਾਂ ਵਗੈਰਾ ਉੱਥੇ ਨਿਊਜ਼ਪੇਪਰ ਵਿਛਾਏ ਸੀਗੇ ਤੇ ਬਟ ਹੁਣ ਮੈਂ ਉਹ ਸਾਰੇ ਉਤਾਰ ਦਿੱਤੇ ਆ ਤੇ ਫਿਰ ਹੁਣ ਮੈਂ ਉੱਥੇ ਕੱਪੜਾ ਜਿਹੜਾ ਨਾ, ਕੱਪੜੇ ਦੇ ਨਾਲ ਮੈਂ ਸਾਫ਼ ਕਰ ਦਿੰਦੀ ਹੁੰਦੀ ਸੀ। ਬਟ ਹੁਣ ਜਿਹੜਾ ਕੱਲ੍ਹ ਪਰਸੋਂ ਮੀਂਹ ਪਿਆ ਨਾ, ਉਹਦੇ ਨਾਲ ਫਿਰ ਉਹ ਰਾਤ ਕਾਫੀ ਜ਼ਿਆਦਾ ਚੋ ਗਿਆ, ਤੇ ਤਾਂ ਕਰਕੇ ਕਿਉਂਕਿ ਹੈ ਨਾ ਸਮਾਨ ਜਿਹੜਾ ਹੈਗਾ ਉਹ ਖਰਾਬ ਹੋ ਜਾਂਦਾ। ਫਿਰ ਇਹ ਜਿਹੜਾ ਆਹ ਜਿਹੜਾ ਹੈ ਨਾ, ਆਹ ਜਿਹੜਾ ਆ ਜਿੱਥੇ ਆਹ ਆ, ਕਿ ਇਹਨੂੰ ਕੀ ਕਹਿੰਦੇ ਆ, ਇੱਕ ਤਾਂ ਪੱਖਾ ਲੱਗਾ ਹੋਇਆ ਤੇ ਇੱਕ ਆਹ ਵਾਲਾ, ਆਹ ਦੇਖੋ, ਆਹ ਵੀ ਜਿਹੜਾ ਸਾਰਾ ਹੀ ਨਾ ਸਾਰਾ ਹੀ ਚੋਂਦਾ ਆ। ਤੇ ਇੱਥੇ ਜਮਾਂ ਸਾਡੇ ਕੋਲੋਂ ਮੰਜੇ 'ਤੇ ਨਾ ਲੰਮੇ ਵਗੈਰਾ ਜਮਾਂ ਵੀ ਪਿਆ ਨਹੀਂ ਜਾਂਦਾ ਹੈਗਾ, ਜਿਸ ਤਰ੍ਹਾਂ ਕਹਿੰਦੇ ਵੀ ਆਪਾਂ ਸੌਣਾ ਵਗੈਰਾ ਹੁੰਦਾ ਹੈ ਨਾ, ਤੇ ਜਮਾਂ ਪਿਆ ਨਹੀਂ ਜਾਂਦਾ ਸਾਡੇ ਕੋਲੋਂ। ਤੇ ਆਹ ਜਿਹੜਾ ਆ ਦੇਖੋ, ਇਹ ਤਾਂ ਸਾਰਾ ਹੀ ਚੋਂਦਾ ਆ, ਸਾਰੀ ਸਾਈਡਾਂ ਤੋਂ ਚੋਂਦਾ ਆ, ਦੇਖੋ ਸਾਰੇ ਕਿਤੇ ਹੀ ਚੋਂਦਾ ਆ। ਬਹੁਤ ਜ਼ਿਆਦਾ ਗਿੱਲਾ ਗਿੱਲਾ ਹੋ ਜਾਂਦਾ, ਫਿਰ ਪਾਣੀ ਕਾਫੀ ਜ਼ਿਆਦਾ ਅੰਦਰ ਆ ਜਾਂਦਾ। ਇੱਕ ਏਸੀ ਦਾ ਜਿਹੜਾ ਹੈ ਨਾ, ਆਹ ਦੇਖੋ ਏਸੀ ਦੀ ਪਾਈਪਸ ਜਿਹੜੀਆਂ ਹੈਗੀਆਂ ਨੇ, ਇਹ ਕਾਫੀ ਜ਼ਿਆਦਾ ਲੀਕਸ ਕਰਦੀਆਂ ਨੇ ਤੇ ਏਸੀ ਦੇ ਵਿੱਚ ਦੀ ਪਾਣੀ ਜਿਹੜਾ ਹੈਗਾ ਨਾ, ਉਹ ਨੀਚੇ ਨੂੰ ਧਰਾਲਾਂ ਜਿਹੜੀਆਂ ਹੈਗੀਆਂ ਨੇ, ਉਹ ਵਗ ਵਗ ਕੇ ਤੇ ਸਾਰਾ ਆਪਣੇ ਥੱਲੇ ਜਿਹੜਾ ਹੈਗਾ ਨਾ ਪਾਣੀ ਜਾਂਦਾ ਹੈ।
ਤੇ ਫਿਰ ਜੀ ਹੁਣ ਆਪਾਂ ਜਿੱਥੇ ਆਪਣਾ ਫਰੀਜ਼ਰ ਰੱਖਿਆ ਹੋਇਆ ਵਾ, ਉਹ ਸਾਰਾ ਹੀ ਬਰਾਂਡਾ ਜਿਹੜਾ ਹੈਗਾ, ਬਰਾਂਡਾ ਆ, ਬਾਬਾ ਜੀ ਵਾਲਾ ਰੂਮ ਆ, ਉਹ ਵੀ ਸਾਰਾ ਚੋਂਦਾ ਆ। ਤੇ ਤਾਂ ਕਰਕੇ ਤੇ ਚਲੋ ਇੱਕ ਨਾ ਇਹ ਘਰ ਵਾਲਿਆਂ ਦੇ ਵੀ ਨਾ ਥੋੜ੍ਹਾ ਜਿਹਾ ਨਾ ਵੀ ਚੱਲਦਾ ਪਿਆ ਆਪਸ ਦੇ ਵਿੱਚ ਕੁਛ। ਤੇ ਤੁਹਾਨੂੰ ਪਤਾ ਹੀ ਆ ਕਿ ਯਾਰ, ਪਤਾ ਹੀ ਆ ਕਿ ਲੜਾਈ ਝਗੜੇ ਜਿਹੜੇ ਆ ਨਾ, ਉਹ ਹਰ ਇੱਕ ਘਰ ਦੇ ਵਿੱਚ ਹੁੰਦੇ, ਹੁੰਦੇ ਕਿਸੇ ਦੇ ਕਾਰਨ ਆ, ਬਟ ਪੈ ਆਪਣੀ ਫੈਮਿਲੀ 'ਤੇ ਜਾਂਦੇ ਨੇ। ਹੁੰਦੇ ਕਿਸੇ ਦੇ ਕਾਰਨ ਨੇ, ਕੋਈ ਖੁਸ਼ ਨਹੀਂ ਹੁੰਦਾ ਆਪਾਂ ਨੂੰ ਸੁਖੀ ਦੇਖ ਕੇ, ਹੈ ਨਾ। ਤੇ ਇਸ ਕਰਕੇ, ਹੈ ਨਾ, ਇੱਥੇ ਵੀ ਤੁਹਾਨੂੰ ਪਤਾ ਹੀ ਹੈ ਕਿ ਲੋਕ ਕੋਈ ਵੀ ਯਾਰ, ਕੋਈ ਪਿੰਡ ਲਾ ਲਓ, ਕੋਈ ਸ਼ਹਿਰ ਲਾ ਲਓ, ਕੋਈ, ਹੈ ਨਾ, ਬਾਹਰ ਬਾਹਰ ਘਰ ਲਾ ਲਓ, ਹੈ ਨਾ, ਹਰ ਕਿਤੇ ਕੋਈ ਨਾ ਕੋਈ ਲੜਾਈ ਝਗੜਾ ਜਿਹੜਾ ਆ ਉਹ ਚੱਲਦਾ ਹੀ। ਤੇ ਜਿਹੜੇ ਲੜਾਈ ਝਗੜੇ ਹੁੰਦੇ ਆ, ਹੈ ਨਾ, ਉਹਨਾਂ ਦੇ ਵਿੱਚ ਕਹਿੰਦੇ ਕਿ ਤੀਸਰਾ ਬੰਦਾ ਜਿਹੜਾ ਹੈਗਾ ਉਹ ਪੀਸ ਕੇ ਰੱਖ ਜਾਂਦਾ। ਇਹ ਦੋਨੇ ਘਰ ਬਹੁਤ ਵਧੀਆ ਨੇ, ਆਪਾਂ ਐਵੇਂ ਕਹੀਏ। ਆਹ ਘਰ ਵਾਲੇ ਵੀ ਬਹੁਤ ਬਹੁਤ ਜ਼ਿਆਦਾ ਵਧੀਆ ਕਿ ਜਿਨ੍ਹਾਂ ਨੇ ਸਾਨੂੰ ਰਹਿਣ ਲਈ ਛੱਤ ਦਿੱਤੀ। ਸਾਡੇ ਤੋਂ, ਉਹਨਾਂ ਤੋਂ ਵੱਧ ਕੇ ਸਾਡੇ ਲਈ ਹੋਰ ਕੋਈ ਨਹੀਂ ਹੈ, ਕਿਉਂਕਿ ਸਾਡੀ ਪ੍ਰੋਬਲਮ ਨੂੰ ਉਹਨਾਂ ਨੇ ਸਮਝਿਆ, ਸਾਡੀ ਪ੍ਰੋਬਲਮ ਨੂੰ ਉਹਨਾਂ ਨੇ ਉਸ ਟਾਈਮ 'ਤੇ ਸਮਝਿਆ ਤੇ ਸਾਨੂੰ ਵੀ ਆਹ ਘਰ ਜਿਹੜਾ ਹੈਗਾ ਸੀਗਾ ਰਹਿਣ ਨੂੰ ਦਿੱਤਾ। ਬਟ ਹੁਣ ਇੱਦਾਂ ਵਾ ਕਿ ਤੁਹਾਨੂੰ ਪਤਾ ਹੀ ਆ ਵੀ ਕੋਈ ਕਿੱਥੇ ਕਿਸੇ ਨੂੰ ਦੇਖ ਕੇ ਜਰਦਾ। ਇਸ ਕਰਕੇ ਜੀ ਇਹਨਾਂ ਦੇ ਜਿਹੜੇ ਨੇਬਰਸ ਨੇ, ਇੱਧਰ ਵਾਲਾ ਜਿਹੜਾ ਘਰ, ਗਲੀ ਵਾਲੀ ਸਾਈਡ 'ਤੇ ਜਿਹੜਾ ਘਰ ਆ, ਉਹ ਬਿਲਕੁਲ ਖੁਸ਼ ਨਹੀਂ ਹੈਗਾ। ਉਹ ਬੁੜੀ ਜਿਹੜੀ ਆ ਨਾ, ਪਹਿਲੀ ਗੱਲ ਤਾਂ ਉਹ ਵੀ ਚਲੋ ਆਪਾਂ ਨੂੰ ਕਿਸੇ ਦੀ ਗੱਲ ਤਾਂ ਨਹੀਂ ਕਰਨੀ ਚਾਹੀਦੀ, ਬਟ ਤੇ ਮੈਂ ਕਰਨ ਲੱਗੀ ਹਾਂ ਵੀ ਉਹਨੇ ਨਾ ਆਪਣਾ ਜਿਸ ਤਰ੍ਹਾਂ ਹੁੰਦਾ ਕਿ ਕਹਿੰਦੇ ਕਿ ਆਪਣੀਆਂ ਨੋਹਾਂ ਨੂੰ ਤੇ ਆਪਣੇ ਜਿਹੜੀਆਂ ਪੋਤਰੀਆਂ ਨੇ ਉਹਨਾਂ ਨੂੰ ਵੀ ਘਰੋਂ ਕੱਢ ਦਿੱਤਾ। ਉਹ ਕਿਸੇ ਨੂੰ ਦੇਖ ਕੇ ਕਿੱਥੇ ਜਰ ਲੂਗਾ, ਹੈ ਨਾ। ਇਸ ਕਰਕੇ ਕਿ ਉਹ ਕੋਠੇ ਦੇ ਥਾਣੀ ਨਾ ਸਾਡੇ ਘਰੇ ਝਾਕਦੀ ਰਹਿੰਦੀ ਆ, ਸਾਨੂੰ ਚੰਗਾ ਨਹੀਂ ਲੱਗਦਾ ਹੈਗਾ ਇਸ ਤਰ੍ਹਾਂ। ਅਸੀਂ ਕੋਈ ਵੀ ਕੰਮ ਕਰਦੇ ਹਾਂ ਨਾ, ਵਿੱਚ ਦਖਲਅੰਦਾਜ਼ੀ ਕਰਦੀ ਆ, ਫਿਰ ਸਾਨੂੰ ਚੰਗਾ ਨਹੀਂ ਲੱਗਦਾ ਹੈਗਾ। ਇਸ ਕਰਕੇ ਆਪਾਂ ਇਹ ਜਿਹੜਾ ਘਰ ਆ, ਇਹ ਛੱਡਣ ਲੱਗੇ ਹਾਂ। ਕਿਉਂਕਿ ਯਾਰ ਹੁਣ ਆਪਣੇ ਘਰ ਦਾ ਕੋਈ ਹੋਵੇ ਨਾ, ਉਹ ਝਾਕੀ ਜਾਵੇ, ਬੇਸ਼ੱਕ ਆਪਾਂ ਨੂੰ ਪੁੱਛ ਵੀ ਸਕਦਾ, ਸਵਾਲ ਵੀ ਪੁੱਛ ਸਕਦਾ, ਆਪਾਂ ਦੱਸ ਵੀ ਸਕਦੇ ਹਾਂ। ਯਾਰ ਚੌਥੇ ਜਾਂ ਪੰਜਵੇਂ ਬੰਦੇ ਨੂੰ ਆਪਾਂ ਕਿਉਂ, ਕਿਹੜੀ ਗੱਲੋਂ ਦੱਸੀਏ, ਹੈ ਨਾ? ਜਿਹਨੇ ਜਦ ਜਿਹੜਾ ਆਪਣੀਆਂ ਨੋਹਾਂ ਦਾ ਨਹੀਂ ਬਣਿਆ, ਆਪਣੇ ਪੋਤੀਆਂ ਦਾ ਨਹੀਂ ਬਣਿਆ, ਆਪਣੇ ਮੁੰਡੇ ਦਾ, ਖੁਦ ਆਪਣੇ ਮੁੰਡੇ ਦੀ ਨਹੀਂ ਬਣੀ ਹੈਗੀ, ਉਹ ਸਾਡੀ ਕੀ ਬਣ ਜੂਗੀ? ਤੇ ਇਸ ਕਰਕੇ ਜੀ ਆਪਾਂ, ਹੈ ਨਾ, ਮੈਨੂੰ ਤੇ ਮੈਂ ਸੱਚੀ ਦੱਸਾਂ, ਕਿਉਂਕਿ ਮੈਂ ਆਪਣੀ ਬੇਟੀ ਨੂੰ ਪੂਰਾ ਸੇਵ ਰੱਖਣਾ ਚਾਹੁੰਦੀ ਹਾਂ। ਤੇ ਕਿਉਂਕਿ ਅੱਜ ਕੱਲ੍ਹ ਸਮਾਂ ਹੈ ਨਹੀਂ ਆ, ਲੋਕੀ ਤਾਂ ਨਾ ਚੰਗੇ ਭਲੇ ਬੰਦੇ ਨੂੰ ਮੂੰਹ ਦੇ ਵਿੱਚ ਪਾਉਣ ਨੂੰ ਫਿਰਦੇ ਨੇ।
ਤੇ ਲੋਕਾਂ ਦਾ ਕਿ ਚੰਗੇ ਭਲੇ ਬੰਦੇ ਨੂੰ ਮੂੰਹ ਦੇ ਵਿੱਚ ਪਾਉਣ ਨੂੰ ਫਿਰਦੇ ਨੇ ਕਿ ਇਸ ਬੰਦੇ ਨੂੰ ਵੀ ਆਪਾਂ ਵੀ ਕੱਚੇ ਨੂੰ ਖਾ ਲਈਏ। ਅੱਜ ਕੱਲ੍ਹ ਆਹ ਹਿਸਾਬ ਕਿਤਾਬ ਆ। ਅੱਜ ਕੱਲ੍ਹ ਤਾਂ ਛੋਟੇ ਤੋਂ ਛੋਟੇ ਬੱਚੇ ਨੂੰ, ਹੁਣ ਜਿਸ ਤਰ੍ਹਾਂ ਮੈਂ ਕਹਾਂ ਮੇਰੀ ਬੇਟੀ ਅਜੇ ਤਾਂ 3 ਸਾਲ ਦੀ ਹੈ, ਬਟ ਅੱਜ ਕੱਲ੍ਹ ਤਾਂ ਲੋਕੀ ਨਾ ਡੇਢ ਡੇਢ ਸਾਲ ਦੀਆਂ ਬੱਚੀਆਂ ਜਿਹੜੀਆਂ ਉਹਨਾਂ ਨੂੰ ਨਹੀਂ ਛੱਡਦੇ ਹੈਗੇ। ਤੇ ਮੈਂ ਹੈ ਨਾ, ਤੇ ਮੈਂ ਤੇ ਮੇਰੀ ਬੇਟੀ ਹੈ ਨਾ, ਤੇ ਮੇਰੀ ਚਲੋ ਮੇਰੀ ਫੈਮਿਲੀ ਤਾਂ ਮੇਰੇ ਸਾਰੀ ਨਾਲ ਹੀ ਆ, ਆਪਾਂ ਐਵੇਂ ਕਹੀਏ, ਤੇ ਬਟ ਫਿਰ ਵੀ ਹੁੰਦਾ ਆ ਕਿ ਚਲੋ ਯਾਰ ਇੱਕ ਕਿ ਪਰਿਵਾਰ ਆ ਹੈ ਨਾ, ਤੇ ਬਟ ਫਿਰ ਵੀ ਆਪਣੀ ਜਿਹੜੀ ਹੈਗੀ ਆ ਵੀ ਕਹਿੰਦੇ ਆਪਣੀ ਕੋਈ ਪਰਸਨਲ ਲਾਈਫ ਜਿਹੜੀ ਆ ਹੈ ਨਾ, ਉਸ ਨੂੰ ਕਿਸੇ ਨਾਲ ਆਪਾਂ ਨੂੰ ਸ਼ੇਅਰ ਨਹੀਂ ਕਰਨਾ ਚਾਹੀਦਾ ਹੈ। ਤੇ ਇਸ ਕਰਕੇ ਹੈ ਨਾ, ਤੇ ਮੈਨੂੰ ਬਹੁਤ ਜ਼ਿਆਦਾ ਕਿ ਮੈਂ ਕਿਹਾ ਕਿ ਮੈਂ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਕੇ ਤੇ ਕਿਉਂ ਨਾ ਕਿ ਆਪਣਾ ਜਿਹੜਾ ਹੈਗਾ ਆ ਇੱਥੋਂ ਸਮਾਨ ਵਗੈਰਾ ਅਸੀਂ ਚੱਕ ਲਈਏ। ਚਲੋ ਸਮਾਨ ਦਾ ਸਾਡਾ ਕੋਈ ਨਹੀਂ ਹੈਗਾ ਇੱਥੇ, ਬਟ ਥੋੜ੍ਹਾ ਜਿਹਾ ਹੀ ਚਲੋ ਆਪਾਂ ਪੈਕਿੰਗ ਸ਼ੈਕਿੰਗ ਕਰਦੇ ਹਾਂ ਆਪਣੀ, ਤੇ ਬਹੁਤ ਜਲਦੀ ਆਪਾਂ ਇੱਥੋਂ ਹੋਰ ਕਿਸੇ ਘਰੇ ਸ਼ਿਫਟ ਹੋ ਜਾਵਾਂਗੇ। ਠੀਕ ਆ ਜੀ। ਤੇ ਚਲੋ ਜੀ, ਤੁਹਾਨੂੰ ਮਿਲਦੇ ਆ ਕਿਸੇ ਨਵੇਂ ਘਰੇ ਆਪਾਂ। ਠੀਕ ਆ ਜੀ। ਤੇ ਕਿਉਂਕਿ ਇੱਥੋਂ ਦੇ ਯਾਰ ਲੋਕ ਜਿਹੜੇ ਹੈਗੇ ਨਾ ਜਮਾਂ ਵਧੀਆ ਨਹੀਂ, ਬਿਲਕੁਲ ਨਹੀਂ ਵਧੀਆ, ਬਿਲਕੁਲ ਵੀ ਵਧੀਆ ਨਹੀਂ, ਨਾ ਬੰਦੇ ਨਾ ਬੁੜੀਆਂ, ਨਾ ਮੁੰਡੇ ਨਾ ਕੁੜੀਆਂ। ਆਪਾਂ ਤੁਹਾਨੂੰ ਸਿੱਧੀ ਗੱਲ ਦੱਸਦੇ ਹਾਂ, ਕੋਈ ਕਿਸੇ ਨੂੰ ਦੇਖ ਕੇ ਜਰਦਾ ਨਹੀਂ, ਸਿੱਧੀ ਗੱਲ ਆ ਜਿਹੜੀ। ਤੇ ਨਾਲੇ ਵੀ ਨਾ ਇਸ ਪਿੰਡ 'ਚ ਨਸ਼ਾ ਜਿਹੜਾ ਸਭ ਤੋਂ ਜ਼ਿਆਦਾ ਨਸ਼ਾ, ਤੇ ਇੱਧਰ ਜਿੱਧਰ ਅਸੀਂ ਰਹਿੰਦੇ ਹਾਂ ਇੱਧਰ ਤਾਂ ਨਸ਼ੇ ਦੀ ਧੂਮ ਹੀ ਮੱਚੀ ਪਈ ਹੈ ਨਾ, ਬਹੁਤ ਜ਼ਿਆਦਾ ਨਸ਼ਾ ਆ ਸਾਡੇ ਲਾਗੇ ਬੰਨੇ, ਬਹੁਤ ਜ਼ਿਆਦਾ ਨਸ਼ਾ। ਇਸ ਕਰਕੇ ਨਾ ਸਾਨੂੰ ਕਾਫੀ ਡਰ ਜਿਹਾ ਲੱਗਦਾ ਪਿਆ ਹੈ। ਇਸ ਕਰਕੇ ਆਪਾਂ ਇਸ ਘਰ ਨੂੰ ਲੀਵ ਕਰਨ ਲੱਗੇ ਹਾਂ। ਠੀਕ ਆ। ਕਾਫੀ ਰੀਜ਼ਨ ਨੇ, ਮੈਂ ਤੁਹਾਨੂੰ ਦੱਸਿਆ ਨਾ ਕਿ ਕਾਫੀ ਜ਼ਿਆਦਾ ਰੀਜ਼ਨ ਨੇ ਜਿਹੜੇ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ, ਬਹੁਤ ਜ਼ਿਆਦਾ ਰੀਜ਼ਨ ਨੇ। ਤੇ ਇਸ ਕਰਕੇ ਜਿੰਨੇ ਵੀ ਹੋਰ ਕੋਈ ਗੱਲਬਾਤ ਆਪਾਂ ਨੂੰ ਪੁੱਛਣੀ ਹੋਈ, ਕਮੈਂਟ ਸੈਕਸ਼ਨ ਵਿੱਚ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ। ਤੇ ਤੁਹਾਨੂੰ ਜਿਹੜੀ ਸਾਡੀ ਅੱਜ ਦੀ ਵੀਡੀਓ ਆ ਇਹ ਕਿਸ ਤਰ੍ਹਾਂ ਦੀ ਲੱਗੀ, ਤੇ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਸੇਵ ਰੱਖੋ, ਕਿਸੇ ਨਾਲ ਕੋਈ ਲੜਾਈ ਜਾਂ ਝਗੜਾ ਨਾ ਕਰੋ, ਕਿਉਂਕਿ ਅੱਜ ਕੱਲ੍ਹ ਸਿੱਧਾ ਲੋਕੀ ਮਾਰਨ 'ਤੇ ਤੁਲ ਜਾਂਦੇ ਨੇ, ਮਾਰਦੇ ਨੇ। ਇਹ ਨਹੀਂ ਹੈਗਾ ਵੀ ਕੋਈ ਕਿਸੇ ਦੀ ਪ੍ਰੋਬਲਮ ਨੂੰ ਸਮਝਦਾ ਹੈ, ਲੋਕੀ ਸਿੱਧਾ ਹੀ ਉਸ ਨੂੰ ਮਾਰਨ ਲਈ ਤੁਲ ਜਾਂਦੇ ਨੇ। ਤੇ ਹੈ ਨਾ ਦੇਖੋ ਸਾਡੇ ਇੱਥੇ ਨੀਅਰ ਹੀ ਜਗਰਾਉਂ ਦੇ ਵਿੱਚ ਅਤੇ ਸਕਾਰਪੀਓ ਗੱਡੀ ਦੇ ਵਿੱਚ ਮੁੰਡੇ ਨੂੰ ਸਾੜ ਦਿੱਤਾ। ਦੇਖੋ ਉਹਦਾ ਨਾ ਵਧੀਆ ਕੰਮਕਾਰ ਚੱਲਦਾ ਸੀਗਾ, ਪਤਾ ਨਹੀਂ ਕਿੱਥੋਂ ਦੇ ਬੰਦੇ ਸੀ ਕਿੱਥੋਂ ਦੇ ਨਹੀਂ, ਉਹਨਾਂ ਨੇ ਦੇਖ ਲਓ ਕਿ ਉਸ ਮੁੰਡੇ ਨੂੰ ਸਾੜ ਦਿੱਤਾ। ਵਧੀਆ ਉਹਦੀਆਂ ਦੋ ਧੀਆਂ ਸੀਗੀਆਂ, ਇੱਕ ਉਹਦਾ ਬੇਟਾ ਸੀਗਾ। ਲੋਕੀ ਸੱਚੀ ਇੰਨੇ ਜ਼ਿਆਦਾ ਹਲਕਾ ਕੁੱਦਿਆ ਹੋਇਆ ਲੋਕਾਂ ਨੂੰ। ਇਸ ਕਰਕੇ ਵੱਧ ਤੋਂ ਵੱਧ ਆਪਣੀ ਸੇਵਿੰਗ ਵੀ, ਆਪਣੇ ਆਪ ਨੂੰ ਸੇਵ ਰੱਖੋ, ਕਦੀ ਵੀ ਹੈ ਨਾ ਕਿਸੇ ਵੀ, ਪਹਿਲੀ ਗੱਲ ਤੇ ਆਂਢ ਗੁਆਂਢ 'ਤੇ ਜਾਓ ਨਾ। ਮੇਰੀ ਹਮੇਸ਼ਾ ਤੋਂ ਆਦਤ ਰਹੀ ਹੈ ਕਿ ਮੈਂ ਹਮੇਸ਼ਾ ਵੀ ਜਦੋਂ ਦੀ ਵੀ ਮੈਂ ਇੱਥੇ ਵਿਆਹੀ ਆਈ ਹਾਂ ਨਾ, ਮੈਂ ਕਦੀ ਵੀ ਕਿਸੇ ਦੇ ਘਰੇ ਨਹੀਂ ਜਾਂਦੀ ਹੁੰਦੀ ਜ਼ਿਆਦਾ, ਕਿਉਂਕਿ ਮੈਨੂੰ ਚੰਗਾ ਹੀ ਨਹੀਂ ਲੱਗਦਾ, ਆਪਣੇ ਆਪ ਨੂੰ ਨਹੀਂ ਮੈਨੂੰ ਚੰਗਾ ਲੱਗਦਾ ਹੈਗਾ। ਤੇ ਮੈਂ ਬਸ ਹਾਂ ਹੋ ਸਕਿਆ ਕਿਤੇ ਹਫ਼ਤੇ ਦੇ ਵਿੱਚ, ਕਿਤੇ ਮਹੀਨੇ ਦੇ ਵਿੱਚ ਇੱਕ ਦੋ ਦਿਨ। ਮੈਂ ਹੁਣ ਜੂਨੀ ਦਾ ਸੂਟ ਸਟਿਚ ਕਰਨਾ ਸੀਗਾ, ਤਾਂ ਕਰਕੇ ਕਿ ਮੈਨੂੰ ਇੱਥੇ ਵੀ ਸਾਡੇ ਨੀਅਰ ਨੇ, ਉਹਨਾਂ ਦੇ ਮੈਨੂੰ ਜਾਣਾ ਪਿਆ। ਤੇ ਕਿਉਂਕਿ ਮੈਂ ਉਹਨਾਂ ਨੂੰ ਥੋੜ੍ਹਾ ਵੀ ਆਪਣਾ ਸਮਝਦੀ ਹਾਂ, ਉਹ ਵੀ ਮੈਨੂੰ ਆਪਣਾ ਸਮਝਦੇ ਨੇ, ਤਾਂ ਕਰਕੇ। ਤੇ ਵੈਸੇ ਤਾਂ ਕੋਈ ਅੱਜ ਕੱਲ੍ਹ ਕਿਸੇ ਨੂੰ ਆਪਣਾ ਨਹੀਂ ਸਮਝਦਾ ਹੈਗਾ, ਕਿ ਖੂਨ ਦੇ ਰਿਸ਼ਤੇ ਜਿਹੜੇ ਹੈਗੇ ਨੇ ਉਹ ਨਹੀਂ ਆਪਣੇ ਆਪ ਨੂੰ, ਆਪਾਂ ਉਹਨਾਂ ਲਈ ਨਹੀਂ ਸੇਵ ਹੈਗੇ ਕਿਸੇ ਲਈ, ਤਾਂ ਕਿਸੇ ਨੇ ਤਾਂ ਆਪਾਂ ਨੂੰ ਸੇਵ ਰੱਖਣਾ ਹੀ ਹੈ। ਇਸ ਕਰਕੇ ਮੈਨੂੰ ਕਿਸੇ 'ਤੇ ਯਕੀਨ ਨਹੀਂ ਹੈਗਾ, ਕਿਸੇ 'ਤੇ ਵੀ ਯਕੀਨ ਨਹੀਂ ਹੈਗਾ, ਤਾਂ ਕਰਕੇ ਆਪਾਂ ਕਿਸੇ 'ਤੇ ਬਲੀਵ ਨਹੀਂ ਕਰਦੇ। ਓਨਲੀ ਵਾਹਿਗੁਰੂ 'ਤੇ ਬਲੀਵ ਕਰਦੀ ਹਾਂ ਮੈਂ, ਕਿਸੇ 'ਤੇ ਨਹੀਂ ਬਲੀਵ ਕਰਦੀ ਹੈਗੀ, ਕਿਉਂਕਿ ਮੈਂ ਆਪਣੇ ਦਿਲ ਦੀ ਗੱਲ ਕਿਸੇ ਨੂੰ ਦੱਸ ਨਹੀਂ ਸਕਦੀ ਹੈਗੀ ਤੇ ਨਾ ਹੀ ਮੈਂ ਕਿਸੇ ਨਾਲ ਸ਼ੇਅਰ ਕਰ ਸਕਦੀ, ਕਿਸੇ ਨਾਲ ਨਹੀਂ ਮੈਂ ਸ਼ੇਅਰ ਕਰਦੀ ਹੈਗੀ, ਨਾ ਹੀ ਮੈਨੂੰ ਕਰਨ ਦੀ ਲੋੜ ਹੈਗੀ ਆ। ਤੇ ਮੈਂ ਸਾਰੀਆਂ ਗੱਲਾਂ ਮੈਂ ਆਪਣੇ ਬਾਬਾ ਜੀ ਨਾਲ ਸ਼ੇਅਰ ਕਰਦੀ ਹਾਂ, ਦੁੱਖ ਹੋਵੇ ਸੁੱਖ ਹੋਵੇ, ਚਾਹੇ ਮੈਂ ਕਿੰਨੀ ਵੀ ਮੁਸ਼ਕਲ 'ਚ ਹੋਵਾਂ, ਮੈਂ ਵਾਹਿਗੁਰੂ ਨੂੰ ਧਿਆਉਂਦੀ ਹੁੰਦੀ ਹਾਂ। ਤੇ ਚਾਹੇ ਮੈਂ ਜਿੰਨੀ ਮਰਜ਼ੀ ਖੁਸ਼ ਵੀ ਹੋਵਾਂ ਨਾ, ਤਾਂ ਹੀ ਮੈਂ ਵਾਹਿਗੁਰੂ ਨੂੰ ਧਿਆਉਂਦੀ ਹੁੰਦੀ ਹਾਂ ਕਿ ਸ਼ੁਕਰ ਆ ਦਾਤਿਆ ਤੇਰਾ ਕਿ ਤੂੰ ਸਾਨੂੰ ਵੀ ਹਰ ਕੋਈ ਚੀਜ਼ ਜਿਹੜੀ ਹੈਗੀ ਆ ਸਾਡੇ ਸਮੇਂ ਦੇ ਹਿਸਾਬ ਨਾਲ ਸਾਨੂੰ ਦੁੱਖ ਵੀ ਦੇ ਰਿਹਾ, ਸਾਨੂੰ ਸੁੱਖ ਵੀ ਦੇ ਰਿਹਾ, ਸਾਨੂੰ ਸਿਖਾ ਵੀ ਰਿਹਾ ਆ, ਹੈ ਨਾ, ਸਾਨੂੰ ਖਿਲਾ ਵੀ ਰਿਹਾ, ਸਾਨੂੰ ਪਿਲਾ ਵੀ ਰਿਹਾ, ਤੂੰ ਸਾਰਾ ਕੁਛ ਸਾਨੂੰ ਹੰਢਾਉਣ ਨੂੰ, ਪਾਉਣ ਨੂੰ ਸਾਨੂੰ ਸਾਰਾ ਕੁਛ ਵਧੀਆ ਦੇ ਰਿਹਾ। ਉਸ ਵਾਹਿਗੁਰੂ ਦੀ ਰਜ਼ਾ ਜਿਹੜੀ ਹੈਗੀ ਉਹਦੇ ਵਿੱਚ ਰਹਿਣਾ ਸਿੱਖੋ। ਤੇ ਇਸ ਕਰਕੇ ਪਲੀਜ਼ ਵੀਰਾਂ ਨੂੰ ਮੇਰੀ ਖਾਸ ਕਰਕੇ ਇਹ ਬੇਨਤੀ ਹੈ ਕਿ ਨਸ਼ਿਆਂ ਤੋਂ ਜਿੰਨਾ ਵੀ ਹੋ ਸਕਦਾ ਤੁਸੀਂ ਦੂਰ ਰਹੋ, ਕਿਉਂਕਿ ਨਸ਼ੇ ਤੁਹਾਡੀ ਫੈਮਿਲੀ ਨੂੰ, ਆਪਣੇ ਇੰਡੀਆ ਨੂੰ, ਆਪਣੇ ਪੰਜਾਬ ਨੂੰ ਬਰਬਾਦ ਕਰ ਰਿਹਾ ਆ। ਤੇ ਚਲੋ ਜੀ, ਮਿਲਦੇ ਆ ਕਿਸੇ ਨੈਕਸਟ ਵੀਡੀਓ ਨਾਲ। ਜੇ ਕਿਸੇ ਵੀ ਭੈਣ ਭਰਾ ਨੂੰ ਮੇਰੀ ਵੀਡੀਓ ਦਾ ਡਾਊਟ ਆ ਜਾਂ ਕਿਸੇ ਨੂੰ ਕੋਈ ਇਸ਼ੂ ਆ, ਉਸ ਲਈ ਆਪਾਂ ਮਾਫੀ ਚਾਹੁੰਦੇ ਆ ਜੇ ਕਿਸੇ ਦੇ ਦਿਲ 'ਤੇ ਕੋਈ ਗੱਲ ਲੱਗਦੀ ਆ ਤੇ। ਬਟ ਆਪਾਂ ਕਦੇ ਵੀ ਕਿਸੇ ਦਾ ਨਾਂ ਲੈ ਕੇ ਜਾਂ ਆਪਾਂ ਕਦੀ ਵੀ ਹੈ ਨਾ ਕਿਸੇ ਦਾ ਉਹ ਕਰਕੇ ਨਹੀਂ ਵੀਡੀਓ ਪਾਉਂਦੇ ਹੁੰਦੇ। ਬਟ ਹਾਂ ਕਿ ਕਿਉਂਕਿ ਜਿਹੜੇ ਯਾਰ ਆਪਣਿਆਂ ਦੇ ਨਹੀਂ ਬਣ ਸਕੇ, ਉਹ ਤੁਹਾਡੇ ਕਿੱਥੋਂ ਬਣ ਜਾਣਗੇ? ਉਹ ਬੇਗਾਨਿਆਂ ਦੇ ਤਾਂ ਕਦੀ ਨਹੀਂ ਬਣ ਸਕਦੇ। ਇਸ ਕਰਕੇ ਕਿਸੇ 'ਤੇ ਬਲੀਵ ਨਾ ਕਰੋ, ਤੁਹਾਡਾ ਕੋਈ ਜਿੰਨਾ ਮਰਜ਼ੀ ਸਕਾ ਹੈ ਨਾ, ਕਿਸੇ 'ਤੇ ਬਲੀਵ ਨਾ ਕਰੋ। Okay, bye.